ਤਸਵੀਰਾਂ ਦੇ ਵਿੱਚ ਤੁਸੀਂ ਵਿਅਕਤੀਆਂ ਤੇ ਮਹਿਲਾਵਾਂ ਦੇ ਗਲਾਂ ਦੇ ਵਿੱਚ ਹਾਰ ਪਾ ਕੇ ਨਾਅਰੇ ਲਗਾਉਂਦਿਆਂ ਨੂੰ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਉਹ ਕੰਮ ਹੋ ਗਿਆ ਜਿਸ ਨੂੰ ਲੈ ਕੇ ਹੁਣ ਤੱਕ ਕਾਫੀ ਜਿਹੜੀਆਂ ਚਰਚਾਵਾਂ ਚੱਲਦੀਆਂ ਆ ਰਹੀਆਂ ਸੀ, ਪਰ ਇਸ ਪਿੰਡ ਨੇ ਇਹ ਕੰਮ ਕਰਕੇ ਰਿਕਾਰਡ ਬਣਾ ਦਿੱਤਾ ਹੈ, ਜਿੱਥੇ ਬਿਨਾਂ ਲੜਾਈ ਝਗੜੇ ਤੋਂ ਸਾਰੀ ਦੀ ਸਾਰੀ ਪੰਚਾਇਤ ਚੁਣ ਲਈ। ਜੀ ਹਾਂ, ਕਪੂਰਥਲਾ ਦੇ ਪਿੰਡ ਬਰੀਅਰ ਵਿਖੇ ਪਿੰਡ ਨੇ ਪਹਿਲ ਕਦਮੀ ਕਰਦਿਆਂ ਸਰਬਸੰਮਤੀ ਨਾਲ ਸਰਪੰਚ ਸਮੇਤ ਸੱਤ ਮੈਂਬਰਾਂ ਦੀ ਚੋਣ ਕੀਤੀ ਹੈ, ਜਿਸ ਦੇ ਵਿੱਚ ਤਿੰਨ ਮਹਿਲਾਵਾਂ ਵੀ ਸ਼ਾਮਿਲ ਨੇ। ਪਿੰਡ ਵਾਸੀਆਂ ਵੱਲੋਂ ਸਤਪਾਲ ਸਿੰਘ ਨੂੰ ਪਿੰਡ ਦਾ ਸਰਪੰਚ ਚੁਣਿਆ, ਜਦਕਿ ਸੱਤ ਹੋਰ ਮੈਂਬਰਾਂ ਨੂੰ ਪੰਚਾਇਤ ਮੈਂਬਰ ਵਜੋਂ ਚੁਣਿਆ ਗਿਆ। ਪਿੰਡ ਦੇ ਸਰਪੰਚ ਬਣਨ ਮਗਰੋਂ ਸਤਪਾਲ ਸਿੰਘ ਨੇ ਕੀ ਕਿਹਾ, ਤਾਂ ਆਓ ਸੁਣਦੇ ਹਾਂ।
ਦੋ ਹਜ਼ਾਰ ਚੌਵੀ ਦੀ ਸਰਬਸੰਮਤੀ ਨਾਲ ਪਿੰਡ ਦੀ ਸਾਧ ਸੰਗਤ ਨੇ ਸਾ- ਮੈਨੂੰ ਸਰਪੰਚ ਚੁਣਿਆ ਹੈ। ਮੈਂ ਆਪਣੀਆਂ ਡਿਊਟੀਆਂ ਜਿਹੜੀਆਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਹਾਂ, ਜਿਸ ਤਰ੍ਹਾਂ ਸਾਡੀ ਅਰਦਾਸ ਕਰਕੇ ਪੂਰੀ ਪੰਚਾਇਤ ਚੁਣੀ ਗਈ ਹੈ। ਪਿੰਡ ਬਰਿਆਰ, ਜ਼ਿਲ੍ਹਾ ਤਹਿਸੀਲ ਭੁਲੱਥ, ਜ਼ਿਲ੍ਹਾ ਕਪੂਰਥਲਾ। ਅੱਜ ਸਾਡੇ ਪਿੰਡ ਦੇ ਵਿੱਚ ਛੱਬੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਜਿਸ ਵਿੱਚ ਮੈਨੂੰ ਮੁੱਖ ਸਰਪੰਚ ਸਤ ਸਰਦਾਰ ਸਤਪਾਲ ਸਿੰਘ ਨੂੰ ਸਰਪੰਚ ਚੁਣਿਆ ਗਿਆ ਹੈ। ਬਾਕੀ ਸੱਤ ਮੈਂਬਰ ਚੁਣੇ ਗਏ ਹਨ, ਜਿਹਦੇ ਵਿੱਚ ਦੋ ਲੇਡੀਜ਼ ਹੈ, ਪੰਜ ਜੈਂਟ ਨੇ। ਅਸੀਂ ਗੁਰਦੁਆਰਾ ਸਾਹਿਬ ਸਾਰਿਆਂ ਨੇ ਅਰਦਾਸ ਕਰਕੇ ਸਰਪੰਚੀ ਲਈ ਹੈ ਔਰ ਇਸੇ ਅਰਦਾਸ ਕਰਕੇ ਹੀ ਅਸੀਂ ਸਾਰਾ ਕੰਮ ਕਰਾਂਗੇ।
ਅਸੀਂ ਮਹਿਲਾਵਾਂ ਨੂੰ ਨਾਲ ਲੈ ਕੇ ਤੁਰਾਂਗੇ। ਜੋ ਵੀ ਕਾਰਜ ਹੋਣਗੇ ਸਾਡੇ, ਅਸੀਂ ਗਾਂਹ ਵਧੂ। ਅਸੀਂ ਇਹ ਹੁਣ ਉਹ ਪੁਰਾਣੀ ਸੋਚ ਨਹੀਂ ਹੈਗੀ ਵੀ ਜੇ ਮੈਂ ਮਹਿਲਾ ਬਣੀ ਹੈਗੀ ਆ ਪੰਚ ਤੇ ਮੈਂ ਆਪਣੇ ਹਸਬੈਂਡ ਨੂੰ ਭੇਜਾਂਗੀ ਜਾਂ ਮੈਂ ਆਪਣੇ ਪੁੱਤਰ ਨੂੰ ਭੇਜੀ। ਜਿੱਥੇ ਸਰਪੰਚ ਦੇ ਨਾਲ ਜਾਣਾ ਉਹ ਚਾਹਾਂਗੇ, ਮੈਂ ਉਹਦੇ ਨਾਲ ਜਾਵਾਂਗੀ। ਕਿਸੇ ਸਰਕਾਰੀ ਵੀ ਜਾਣਾ ਹੋਵੇ, ਅਸੀਂ ਪਹਿਲਾਂ ਪਹਿਲਾਂ ਤੋਂ ਹੀ ਅਸੀਂ ਇਹ ਕੰਮ ਕਰਦੇ ਆਏ ਹਾਂ ਤੇ ਹੁਣ ਵੀ ਅਸੀਂ ਯੋਗਦਾਨ ਦੇ ਵਿੱਚ ਕਰਾਂਗੇ ਅੱਗੇ ਵੀ ਇਸ ਪਿੰਡ ਵਿੱਚ।
ਅੱਜ ਪਿੰਡ ਦੇ ਵਿੱਚ ਬਤੌਰ ਮੈਂਬਰ ਪੰਚਾਇਤ ਕਿਸ ਤਰ੍ਹਾਂ ਦਾ ਲੱਗ ਰਿਹਾ ਔਰ ਕੀ ਮਾਹੌਲ ਆ ਪਿੰਡ ਦੇ ਵਿੱਚ?
ਸਾਡੇ ਪਿੰਡ ਦੇ ਵਿੱਚ ਐਤਕੀ ਬਹੁਤ ਵਧੀਆ ਮਾਹੌਲ ਹੈ, ਸ਼ਾਂਤੀ ਮਾਹੌਲ ਹੈ। ਇਸ ਤਰ੍ਹਾਂ ਹੀ ਮਾਹੌਲ ਪਿੰਡ ਦੇ ਵਿੱਚ ਹੋਣੇ ਚਾਹੀਦੇ ਹੈ। ਜੇਕਰ ਅਸੀਂ ਚੋਣਾਂ ਲੜਦੇ ਹਾਂ, ਕਿਸੇ ਨੇ ਇੱਕ ਦੂਜੇ ਨਾਲ ਸਾਡੀਆਂ ਸੌ ਹੁੰਦੀਆਂ ਪਿੰਡਾਂ ਦੇ ਵਿੱਚ ਗਿਲੇ ਸ਼ਿਕਵੇ ਹੁੰਦੇ, ਇਸ ਕਰਕੇ ਸਾਡੇ ਸਾਰੇ ਗਿਲੇ ਸ਼ਿਕਵੇ ਜਿਹੜੇ ਉਹ ਖਤਮ ਹੋ ਗਏ ਹੈ। ਤਾਂ ਅਸੀਂ ਇੱਕ ਵਧੀਆ ਪੰਚਾਇਤ ਮੈਂਬਰ ਉਹਨਾਂ ਦੇ ਤੇ ਸਾਡੇ ਦੋਨਾਂ ਪਾਰਟੀਆਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਸ- ਸੰਮਤੀ ਦੇ ਨਾਲ ਜਿਹੜੀ ਸਾਡੀ ਇਹ ਸਰਪੰਚੀ ਤੇ ਮੈਂਬਰੀ ਚੁਣੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤੇ ਪੂਰੇ ਨਗਰ ਦਾ ਤੇ ਗੁਰਦੁਆਰਾ ਕਮੇਟੀ ਤੇ ਮੇਰੀ ਪੁਰਾਣੀ ਪੰਚਾਇਤ ਦਾ ਜੋ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਜੋ ਮਿਲ ਕੇ ਆਪਾਂ ਸਰਦਾਰ ਸਤਪਾਲ ਸਿੰਘ ਸਰਪੰਚ ਚੁਣਿਆ, ਨੰਬਰਦਾਰ ਸਾਹਿਬ ਵੀ ਨੇ ਨਾਲ ਸਾਡੇ ਜਸਵਿੰਦਰ ਸਿੰਘ ਜੀ ਪਟਵਾਰੀਆ ਸਾਹਿਬ, ਮਹਿੰਦਰ ਸਿੰਘ ਲਾਡੀ ਦੇ ਪਰਿਵਾਰ ਚੋਂ ਸਾਰੇ ਸਾਡੇ ਮਿਲ ਕੇ ਸੱਤ ਮੈਂਬਰ ਅਸੀਂ ਚੁਣੇ ਨੇ ਤੇ ਪਿੰਡ ਦੀ ਸਹਿਮਤੀ ਦੇ ਨਾਲ, ਗੁਰੂ ਘਰ ਦੀ ਕਮੇਟੀ ਦੇ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਖੈਰ, ਦੱਸ ਦਈਏ ਕਿ ਇਸ ਵਾਰ ਕਿਹਾ ਜਾ ਰਿਹਾ ਸੀ ਕਿ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਵੇਗੀ, ਉਸ ਪਿੰਡ ਨੂੰ ਪੰਜ ਲੱਖ ਰੁਪਇਆ ਦਿੱਤਾ ਜਾਵੇਗਾ ਤਾਂ ਕਿ ਪਿੰਡ ਦੇ ਵਿਕਾਸ ਕਾਰਜਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕਮੀ ਨਾ ਰਹੇ। ਤਾਂ ਇਸ ਪਿੰਡ ਨੇ ਪਹਿਲ ਕਦਮੀ ਕਰ ਦਿੱਤੀ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।